ਕਿਸਾਨ ਵੀਰੋ, ਬਹੁਤ ਤੇਜ਼ ਹਨੇਰੀ ਚੱਲੀ ਆ ਰਾਤ। ਹਨੇਰੀ ਜਿਹੜੀਆਂ ਕਣਕਾਂ ਨੇ ਉਹ ਬਹੁਤ ਬੁਰੀ ਤਰ੍ਹਾਂ ਸਿੱਟ ਗਈਆਂ ਥੱਲੇ, ਤੇ ਇਹ ਇਹ ਹਨੇਰੀ ਬੜੀ ਤੇਜ਼ ਸੀ ਕਈ ਜਗ੍ਹਾ ਦੇ ਉੱਤੇ, ਤੇ ਉਹਨੇ ਫਿਰ ਕਣਕਾਂ ਦਾ, ਫਸਲਾਂ ਦਾ, ਫਲਾਂ ਦਾ ਬਹੁਤ ਨੁਕਸਾਨ ਕਰਿਆ। ਇਹ ਨਾਲ ਇਹ ਕਣਕ ਹੈਗੀ ਆ, ਦੂਜਾ ਖੇਤ ਹੈ, ਇਹ ਪੱਕਿਆ ਹੋਇਆ ਤੇ ਇਹ ਵੀ ਕਾਫੀ ਜ਼ਿਆਦਾ ਸਿੱਟਤਾ ਹਵਾ ਨੇ, ਬਹੁਤ ਤੇਜ਼ ਹਵਾ ਸੀ ਰਾਤ। ਤੇ ਪਰ ਇਹ ਜਿਹੜਾ ਪੱਕਿਆ ਵਾ ਖੇਤ ਹੈ, ਇਹਦੇ ਝਾੜ ਆ ਜਿਹੜਾ ਉਹ ਘੱਟ ਘਟਣ ਦੀ ਸੰਭਾਵਨਾ, ਕਿਉਂਕਿ ਦਾਣੇ ਪੱਕ ਗਏ। ਤੇ ਪਿਛਲੇ ਸਾਲ ਵੀ ਬੜੇ ਮੀਂਹ ਪਏ, ਹਨੇਰੀਆਂ ਚੱਲੀਆਂ, ਪਰ ਮਹਾਰਾਜ ਨੇ, ਅਕਾਲ ਪੁਰਖ ਨੇ ਜਿਹੜਾ ਕਣਕ ਦਾ ਝਾੜ ਉਹ ਘਟਣ ਦੀ ਬਜਾਏ ਵਧਿਆ। ਤੇ ਇਸ ਕਰਕੇ ਪਰਮੇਸ਼ਰ ਅੱਗੇ ਅਰਦਾਸ ਕਰਦੇ ਆਂ ਵੀ ਜਿਹੜਾ ਹੁਣ ਅੱਗੇ ਜਿਹੜੀ ਮੌਸਮ ਹੈ ਬਿਲਕੁਲ ਸਾਫ਼ ਰਹੇ ਤੇ ਜਿਹੜੀਆਂ ਕਣਕਾਂ ਨੇ ਉਹ ਸਿੱਧਰੀਆਂ ਪੁੱਧਰੀਆਂ ਕਿਸਾਨਾਂ ਦੇ ਘਰਾਂ 'ਚ ਆਉਣ। ਕਿਸਾਨ ਵੀਰੋ, ਇਹ ਸਾਡਾ ਅਲੂਚੇ ਦਾ ਬੂਟਾ ਹੈ ਤੇ ਦੇਖ ਸਕਦੇ ਹੋ ਇਹਦੇ ਨਾਲ ਜਿੰਨਾ ਫਲ ਸੀਗਾ, ਇਹ ਵੀ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਜਿਹੜਾ ਥੱਲੇ ਇਹ ਝੜ ਗਿਆ। ਦੇਖੋ, ਬਹੁਤ ਜ਼ਿਆਦਾ ਡਿੱਗਿਆ ਪਿਆ, ਬਹੁਤ ਜ਼ਿਆਦਾ ਹੈ ਨਾ ਜੀ। ਤੇ ਇਹਦਾ ਅਲੂਚੇ ਦਾ ਵੀ ਬਹੁਤ ਨੁਕਸਾਨ ਕਰਿਆ ਜੀ। ਰਾਤ ਜਿਹੜਾ ਹਨੇਰੀ ਚੱਲੀ ਆ ਨਾ, ਬਹੁਤ ਜ਼ਿਆਦਾ ਤੂਫਾਨ ਚੱਲਿਆ, ਮੀਂਹ ਪਿਆ, ਉਹਨੇ ਫਲਾਂ ਦਾ ਬਹੁਤ ਨੁਕਸਾਨ ਕਰਿਆ। ਇਹ ਸਾਡੀ ਇੱਕ ਫਲਾਂ ਦੀ ਬੇਰੀ ਹੈ, ਜਿਹਦੇ ਹੇਠ ਕਹਿ ਸਕਦੇ ਆ ਵੀ ਬਹੁਤ ਜ਼ਿਆਦਾ ਬੇਰ ਨੇ ਜਿਹੜੇ ਝੜ ਗਏ, ਉੱਤੇ ਬਹੁਤ ਥੋੜੇ ਰਹਿ ਗਏ। ਤੇ ਪੰਜਾਬ ਦੇ ਵਿੱਚ ਮੈਂ ਸਮਝਦਾ ਰਾਤ ਤੇ ਜਿਹੜੀ ਹਨੇਰੀ ਹੈ ਇਹਨੇ ਫਲਾਂ ਦਾ ਬਹੁਤ ਨੁਕਸਾਨ ਕਰਿਆ, ਲੂਚੇ ਦਾ ਵੀ ਬਹੁਤ ਨੁਕਸਾਨ ਕਰਿਆ। ਬਾਕੀ ਫਲ ਵੀ ਜਿੰਨਾ ਫਲ ਲੱਗਿਆ ਸੀ ਨਾ ਬੂਟਿਆਂ ਦੇ ਉੱਤੇ, ਕਈ ਕਿਸਮ ਦੇ ਬੂਟਿਆਂ ਦੇ ਉਹਨੇ ਫਲ ਝਾੜਿਆ। ਤੇ।